ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 5। ਸਵੇਰ ਹੋਈ, ਬੜੀ ਠੰਡੀ ਸੀਤ ਖਬਰ ਆਈ। ਬਹੁਤਿਆਂ ਦੇ ਅਲਾਟਮੈਂਟ ਦੇ ਨੰਬਰ ਆ ਗਏ ਸਨ। ਬਚਿੰਤ ਕੌਰ, ਥੰਮਣ, ਜਾਗਰ, ਹਜੂਰ ਸਿੰਘ, ਗਿਆਨੀ, ਸੰਤੂ, ਅਮਲੀ, ਗੁਰਮੁਖ ਹੋਰਾਂ ਨੇ ਅਲਾਟਮੈਂਟ ਇੰਚਾਰਜ ਵੱਲ ਚਾਲੇ ਪਾ ਦਿੱਤੇ। ਅਮਲੀ ਨੂੰ ਇੰਚਾਰਜ ਦੇ ਮੱਥੇ ਲੱਗਣਾ ਅੱਖ ਚੱਬਣ ਬਰਾਬਰ ਲੱਗ ਰਿਹਾ ਸੀ, ਪਰ ਕੀ ਕਰਦਾ, ਮਜਬੂਰੀ ਦਾ ਨਾਂ ਮਾਸੀ ਸੀ। ਸੂਰਜ ਚੜ੍ਹਦੇ ਸਾਰ ਹੀ ਉਹ ਇੰਚਾਰਜ ਦੇ ਜਾ ਹਾਜ਼ਰ ਹੋਏ। ਤਕਰੀਬਨ 3 ਘੰਟਿਆਂ ਦੀ ਉਡੀਕ ਦੇ ਬਾਅਦ ਅੱਜ ਇੱਕ ਹੋਰ ਨਵਾਂ ਹੀ ਇੰਚਾਰਜ ਬੌੜਿਆ। ਮੂੰਹ ਉਸਨੇ ਵੀ ਦੂਸਰਿਆਂ ਵਾਂਗ ਹੀ ਘੁੱਟਿਆ ਹੋਇਆ ਸੀ। ਬੋਦੀਆਂ ਚੋਪੜੀਆਂ ਹੋਈਆਂ ਸਨ ਤੇ ਮਹਿੰਦੀ ਰੰਗੀ ਦਾੜ੍ਹੀ ਡੱਬ ਖੜੱਬੀ ਸੀ। ਮਹਿੰਦੀ ਲਾਉਣ ਦੀ ਬਹੁਤੀ ਜਾਂਚ ਨਾ ਹੋਣ ਕਰਕੇ ਉਸ ਦੀ ਕਤਰੀ ਦਾੜ੍ਹੀ ਹਾੜ ਮਹੀਨੇ ਦੀ ਇੱਟ-ਸਿੱਟ ਵਰਗੀ ਜਾਪਦੀ ਸੀ। ਵੱਡਾ ਸਾਰਾ ਰਜਿਸਟਰ ਮੁਨਸ਼ੀ ਨੇ ਮੋਢਿਆਂ ਤੇ ਚੁੱਕਿਆ ਹੋਇਆ ਸੀ। "ਰਾਮ ਰਾਮ ਬਾਬੂ ਜੀ," ਸਾਰੇ ਇਕੱਠੇ ਹੀ ਬੋਲੇ। ਉੱਤਰ ਦੇਣ ਦੀ ਥਾਂ ਇੰਚਾਰਜ ਨੇ ਮੂੰਹ ਹੋਰ ਘੁੱਟ ਲਿਆ ਤੇ ਮੁਨਸ਼ੀ ਨੇ ਪੋਥਾ ਬਿਮਾਰ ਜਵਾਕ ਵਾਂਗ ਸਾਹਮਣੇ ਮੇਜ਼ ਤੇ ਇੱਕ ਤਰ੍ਹਾਂ ਨਾਲ ਵਿਛਾ ਦਿੱਤਾ। ਇੰਚਾਰਜ ਕਾਫੀ ਦੇਰ ਫਰੋਲਾ ਫਰਾਲੀ ਕਰਦਾ ਰਿਹਾ। ਸਾਰੇ ਹੱਥ ਜੋੜੀ ਦੋਸ਼ੀਆਂ ਵਾਂਗ ਇੰਚਾਰਜ ਵੱਲ ਝਾਕ ਰਹੇ ਸਨ। ਇੰਚਾਰਜ ਨੇ ਅਲਾਟਮੈਂਟ ਦੇ ਪਰਵਾਨੇ ਸਾਰਿਆਂ ਦੇ ਹੱਥ ਥਮਾ ਦਿੱਤੇ। ਮੁਨਸ਼ੀ ਨੇ ਪੜ੍ਹ ਕੇ ਸੁਣਾਏ ਤਾਂ ਸਾਰਿਆਂ ਦੇ ਸਾਹ ਸੂਤੇ ਗਏ। ਬਚਿੰਤ ਕੌਰ, ਗੁਰਮੁਖ, ਗਿਆਨੀ, ਅਮਲੀ ਤੇ ਸੰਤੂ ਨੂੰ ਅੰਮ੍ਰਿਤਸਰ ਕੋਲ ਜ਼ਮੀਨ ਤੇ ਮਕਾਨ ਅਲਾਟ ਹੋਏ। ਹਜੂਰ ਸਿੰਘ ਤੇ ਥੰਮਣ ਨੂੰ ਜਲੰਧਰ ਵੱਲ ਅਲਾਟਮੈਂਟ ਹੋਈ। ਜਾਗਰ ਨੂੰ ਫਿਰੋਜ਼ਪੁਰ ਦੇ ਨੇੜੇ ਕਿਸੇ ਪਿੰਡ ਵਿੱਚ ਜ਼ਮੀਨ ਤੇ ਮਕਾਨ ਮਿਲਿਆ। ਇੱਕ ਪਿੰਡ ਦੇ ਬੰਦਿਆਂ ਦੀਆਂ ਸਰਕਾਰੀ ਵੰਡੀਆਂ ਪੈ ਗਈਆਂ। "ਬਾਬੂ ਜੀ, ਮੈਂ ਫਿਰੋਜ਼ਪੁਰ ਵੱਲ ਕੱਲਾ ਕੀ ਕਰੂੰ ਜੀ? ਮੇਰੇ ਤੇ ਵੀ ਕਿਸੇ ਪੇਂਡੂ ਦੀ ਜ਼ਮੀਨ ਵੱਲੀਂ ਕਿਰਪਾ ਕਰ ਦਿੰਦੇ," ਜਾਗਰ ਕੁਰਲਾਇਆ। ਦਿਨ ਰਾਤ ਦੁਖਦੇ ਸੁਖਦੇ ਇਕੱਠੇ ਰਹਿੰਦੇ ਗਰਾਈਂ ਵਿਛੜਦੇ ਉਸ ਤੋਂ ਜਰੇ ਨਹੀਂ ਗਏ ਸਨ। ਉਹ ਇੰਚਾਰਜ ਸਾਹਮਣੇ ਰੋਣ ਹਾਕਾ ਹੋਇਆ ਖੜ੍ਹਾ ਸੀ। "ਗੌਰਮਿੰਟੀ ਹੁਕਮ ਹੈ, ਮੇਰਾ ਨਹੀਂ।" ਬਾਬੂ ਕੁਰਸੀ ਛੱਡ ਕੇ ਤੁਰ ਗਿਆ। ਮਗਰੇ ਮੁਨਸ਼ੀ ਰਜਿਸਟਰ ਚੁੱਕੀ ਨਵੇਂ ਦੁੱਧ ਹੋਣ ਵਾਲੀ ਮੱਝ ਵਾਂਗੂ ਧੂੜਾਂ ਪੱਟਦਾ ਜਾ ਰਿਹਾ ਸੀ। ਜਾਗਰ ਦਾ ਦਿਲ ਉੱਚੀ ਉੱਚੀ ਰੋਣ ਨੂੰ ਕੀਤਾ। ਉਹ ਬੇਵਸ ਲਾਚਾਰ ਹੋਏ ਘੁੰਟਾ ਬਾਟੀ ਤੱਕ ਰਹੇ ਸਨ। ਇੱਕ ਦੂਜੇ ਤੋਂ ਨਿਖੜਨਾ ਉਹਨਾਂ ਅੱਗੇ ਪਰਬਤ ਜਿੱਡੀ ਮੁਸੀਬਤ ਸੀ। ਜੋ ਮਿਲੇ ਜਿੱਥੇ ਮਿਲੇ ਗੁਰੂ ਦੀ ਦਾਤ ਸਮਝ ਕੇ ਕਬੂਲ ਕਰ ਲਈਏ, ਉਸ ਦੀ ਰਜ਼ਾ ਵਿੱਚ ਰਾਜ਼ੀ ਰਹੀਏ। ਖਾਲਸਾ ਜੀ, ਚੱਲੋ ਤੇ ਵਾਹਿਗੁਰੂ ਬੋਲੋ। ਜਿੱਥੇ ਗੁਰੂ ਰੱਖੇ ਉੱਥੇ ਰਹਿਣਾ ਹੀ ਪੈਂਦਾ ਹੈ ਗੁਰਮੁਖੋ। ਗੁਰੂ ਨੇ ਚਾਹਿਆ ਤਾਂ ਫਿਰ ਮੇਲੇ ਹੋ ਜਾਣਗੇ। ਹੈ ਤਾਂ ਅਕਸਰ ਪੰਜਾਬ 'ਚ ਹੀ ਜਿਉਂਦਿਆਂ ਰੂਹਾਂ ਦੇ ਮੇਲੇ ਤਾਂ ਸਿੰਘੋ ਹੁੰਦੇ ਹੀ ਰਹਿੰਦੇ ਆ। ਇਹ ਗੁਰੂ ਦਾ ਭਾਣਾ ਮਿੱਠਾ ਕਰਕੇ ਮੰਨੀਏ। ਚਲੋ। ਗਿਆਨੀ ਦੇ ਬੋਲਾਂ ਨੇ ਉਹਨਾਂ ਨੂੰ ਕੋਈ ਸਾਹਸ ਦਿੱਤਾ, ਆਸਰਾ ਦਿੱਤਾ। ਹਾਰੇ ਹੁੱਟੇ ਉਹ ਆਪਣੇ ਆਪਣੇ ਗੱਡਿਆਂ ਵੱਲ ਨੂੰ ਤੁਰ ਪਏ। ਸਾਰਾ ਸਮਾਨ ਲੱਦ ਲਿਆ ਗਿਆ। ਚੌਕੀਦਾਰ ਕੋਲ ਪੁੱਜ ਪਿੰਡਾਂ ਦਾ ਰਸਤਾ ਪੁੱਛਿਆ, ਵਾਟ ਬਾਰੇ ਜਾਇਜ਼ਾ ਲਿਆ, ਗਿੱਲਾ ਸੁੱਕਾ ਪੁੱਛਿਆ। ਗੱਡੇ ਤੁਰਨ ਲੱਗੇ ਤਾਂ ਜਾਗਰ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਹ ਧਾਹ ਮਾਰ ਕੇ ਰੋ ਪਿਆ। "ਹੁਣ ਮੇਲ ਕਿਹੜੇ ਜੁਗ ਹੋਣਗੇ ਓਏ ਭਰਾਵੋ?" ਸਾਰਿਆਂ ਦੇ ਅੰਦਰੋਂ ਵਿਛੋੜੇ ਦਾ ਗਮ ਹਿੱਲ ਪਿਆ, ਅੱਖਾਂ ਨਮ ਹੋ ਗਈਆਂ। "ਦਿਲ ਨਾ ਸਿੱਟ ਜਾਗਰਾ, ਜੋ ਕੁਦਰਤ ਨੂੰ ਮਨਜ਼ੂਰ ਹੈ ਉਹੀ ਹੋਣਾ ਹੈ।" ਗਿਆਨੀ ਨੇ ਉਸ ਨੂੰ ਬੱਚਿਆਂ ਵਾਂਗ ਥਾਪੜਿਆ। "ਗਿਆਨੀ ਜੀ, ਆਹ ਵਿਛੋੜੇ ਰੱਬ ਨੇ ਪਤਾ ਨਹੀਂ ਕਿਹੜੇ ਮਾੜੇ ਕਰਮਾਂ ਕਰਕੇ ਲਿਖ ਦਿੱਤੇ। ਕਦੇ ਕੀੜੀ ਤੇ ਪੈਰ ਨਹੀਂ ਸੀ ਧਰਿਆ, ਜਾਗਰ ਰੋਈ ਜਾ ਰਿਹਾ ਸੀ, ਦਿਲ ਨਹੀਂ ਧਰਦਾ ਸੀ। ਸਾਰੇ ਮਸੋਸੇ ਜਿਹੇ ਖੜ੍ਹੇ ਸਨ। ਜਾਗਰਾ, ਕੁਵੇਲਾ ਨਾ ਕਰੋ, ਝੋਰਾ ਨਾ ਕਰ, ਮੇਲੇ ਆਪਣੇ ਜ਼ਰੂਰ ਹੋਇਆ ਕਰਨਗੇ, ਸਕੀਮ ਮੈਂ ਦੱਸਦਾ, ਗਿਆਨੀ ਬੋਲਿਆ। ਸਕੀਮ ਦੇ ਨਾਂ ਤੇ ਸਾਰਿਆਂ ਨੇ ਕੰਨ ਚੁੱਕ ਲਏ। ਦੀਵਾਲੀ ਤੇ ਵਿਸਾਖੀ ਤੇ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਵਿਖੇ ਇਕੱਠੇ ਹੋਇਆ ਕਰਾਂਗੇ, ਨਾਲੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਲਿਆ ਕਰਾਂਗੇ, ਨਾਲੇ ਢਿੱਡ ਹੌਲੇ ਹੋ ਜਾਇਆ ਕਰਨਗੇ। ਆਪਣਾ ਆਪਣਾ ਵਸੇਬਾ ਕਰੋ, ਗੁਰੂ ਭਲੀ ਕਰੂਗਾ। ਸਾਰੇ ਵੇਲ ਵਾਂਗ ਹਰੇ ਹੋ ਗਏ। ਚਲੋ ਤੁਰੋ ਫਿਰ, ਬੋਲੋ ਵਾਹਿਗੁਰੂ। ਚੰਗਾ ਸੰਤੀਏ, ਦੀਵਾਲੀ ਤੇ ਅੰਮ੍ਰਿਤਸਰ ਮਿਲਾਂਗੇ। ਜਾਗਰ ਕੁਝ ਹੌਸਲੇ ਨਾਲ ਬੋਲਿਆ। ਬੇਸੁਰਤ ਜਿਹੀ ਪਈ ਸੰਤੀ ਨੇ ਨਾਂਹ ਵਿੱਚ ਹੱਥ ਹਿਲਾਇਆ, ਪਰ ਮੂੰਹੋਂ ਨਾ ਬੋਲ ਸਕੀ। ਬੁਝੀਆਂ ਅੱਖਾਂ ਸੰਤੀ ਦੀਆਂ ਨੱਕੋ ਨੱਕ ਭਰ ਆਈਆਂ ਸਨ। ਸਰੀਰ ਬਿਲਕੁਲ ਹੀ ਨਿਰਬਲ ਸੀ। ਜਾਗਰ ਨੇ ਹਰਕੌਰ ਦੇ ਪੈਰੀਂ ਹੱਥ ਲਾਏ। ਦਿਲੋਂ ਦੁਖੀ ਹਰਕੌਰ ਨੇ ਸੀਸਾਂ ਦੀ ਛੈਬਰ ਲਾ ਦਿੱਤੀ। ਬੁੜੀਆਂ ਗਲ ਲੱਗ ਕੇ ਮਿਲੀਆਂ, ਰੋ ਕੇ ਦਿਲ ਹਲਕੇ ਕੀਤੇ। ਵਾਹਿਗੁਰੂ ਆਖ ਗੱਡੇ ਤੋਰ ਲਏ। ਮਾੜੇ ਹਾਲਾਤਾਂ ਦੇ ਝੱਖੜ ਵਾਂਗ ਝੰਜੋੜੇ ਗਿਆਨੀ ਹੋਰੀਂ ਆਪਣੇ ਟਿਕਾਣੇ ਪੁੱਜ ਗਏ। ਇੱਕ ਨਿੱਕਾ ਜਿਹਾ ਪਿੰਡ ਸੀ। ਵੱਡੀ ਗਿਣਤੀ ਵਿੱਚ ਮੁਸਲਮਾਨ ਇੱਥੋਂ ਉੱਜੜ ਕੇ ਪਾਕਿਸਤਾਨ ਗਏ ਸਨ। ਜਾਨੀ ਅਤੇ ਮਾਲੀ ਨੁਕਸਾਨ ਮੁਸਲਮਾਨਾਂ ਦਾ ਵੀ ਬਹੁਤ ਹੋਇਆ ਸੀ। ਲੁੱਟੇ ਪੁੱਟੇ ਤੇ ਉਜੜੇ ਘਰ ਮੂੰਹੋਂ ਬੋਲ ਰਹੇ ਸਨ। ਟਾਵੀਂ ਟਾਵੀਂ ਮਸੀਤ ਵਿੱਚ ਉੱਲੂ ਬੋਲਦੇ ਸਨ, ਉਜਾੜ ਘਰ ਖਾਣ ਨੂੰ ਆਉਂਦੇ ਸਨ। ਵੱਖੋ ਵੱਖਰੇ ਘਰਾਂ ਵਿੱਚ ਉਹਨਾਂ ਨੇ ਸਮਾਨ ਲਿਆ ਟਿਕਾਇਆ। ਓਪਰੇ ਘਰ ਜਿਵੇਂ ਉਹਨਾਂ ਨੂੰ ਡਰਾ ਰਹੇ ਸਨ, ਉਜੜੇ ਘਰ ਉਹਨਾਂ ਨੂੰ ਖਾਣ ਆਉਂਦੇ ਸਨ। ਚੁੱਲ੍ਹੇ ਚੌਂਕੇ ਤੋਂ ਭੈ ਆਉਂਦਾ ਸੀ। ਚੱਕਣ ਧਰਨ ਵਿੱਚ ਪੂਰਾ ਹਫ਼ਤਾ ਲੰਘ ਗਿਆ। ਸਾਰਿਆਂ ਨੇ ਸਮੇਂ ਅਨੁਸਾਰ ਆਪਣੇ ਆਪ ਨੂੰ ਢਾਲਣਾ ਸ਼ੁਰੂ ਕਰ ਦਿੱਤਾ। ਚੁੱਲ੍ਹੇ ਬਲਣ ਲੱਗ ਪਏ। ਪਿੰਡ ਦੇ ਲੋਕ ਉਜੜਿਆਂ ਹੋਇਆਂ ਦੀ ਵੱਧ ਚੜ੍ਹ ਕੇ ਮਦਦ ਕਰਦੇ। ਗਿਆਨੀ ਪੂਰਨ ਸਿੰਘ ਨੂੰ ਪਿੰਡ ਦੇ ਗੁਰਦੁਆਰੇ ਦੀ ਡਿਊਟੀ ਸੰਭਾਲ ਦਿੱਤੀ ਗਈ। ਉਹ ਤਨੋਂ ਮਨੋਂ ਲਾ ਕੇ ਗੁਰਦੁਆਰੇ ਸੇਵਾ ਕਰਦਾ, ਕਥਾ ਸੁਣਾਉਂਦਾ, ਕੀਰਤਨ ਕਰਦਾ। 2 ਕੁ ਹਫ਼ਤੇ ਬਾਅਦ ਸੰਤੀ ਚੜ੍ਹਾਈ ਕਰ ਗਈ। ਸੁੱਤੀ ਪਈ ਨੂੰ ਕੋਈ ਭੈੜਾ ਸੁਪਨਾ ਆਇਆ। ਉਸ ਨੇ "ਵੇ ਪਾਲਿਆ" ਆਖ ਕੇ ਹਿਰਦੇ ਵੇਦਕ ਚੀਕ ਮਾਰੀ ਤੇ ਮੁੜ ਕੇ ਸਾਹ ਹੀ ਨਾ ਪਰਤਿਆ। ਲੋਕ ਲੱਖਣ ਲਾ ਰਹੇ ਸਨ ਕਿ ਉਸ ਦਾ ਦਿਲ ਫਿਲ ਹੋ ਗਿਆ ਸੀ। ਸੰਤੀ ਦੀ ਸਰਦੀ ਵਰਦੀ ਮਿੱਟੀ ਕਿਉਂਟੀ। ਗਿਆਨੀ ਜੀ, ਅਫਸੋਸ ਕਰਨਾ ਗਿਆਨੀ ਨੂੰ ਕਹਿੰਦਾ ਸੰਤੂ ਰੋ ਪਿਆ। ਘੱਲੇ ਆਏ ਨਾਨਕਾ ਸੱਦੇ ਉੱਠ ਜਾਏ, ਦਿਲ ਕਾਠਾ ਕਰ, ਉਹਦੀ ਐਨੀ ਕੋਈ ਲਿਖੀ ਸੀ। ਗਿਆਨੀ ਨੇ ਪਵਿੱਤਰ ਗੁਰਬਾਣੀ ਵਿੱਚ ਉਦਾਹਰਨ ਦੇ ਕੇ ਸੰਤੂ ਨੂੰ ਧਰਵਾਸ ਦਿੱਤਾ। ਉਹ ਤਾਂ ਗਿਆਨੀ ਜੀ ਤੁਹਾਡੀ ਗੱਲ 16 ਆਨੇ ਹੈ, ਪਰ ਖੁੱਲ੍ਹ ਕੇ ਦੱਸ, ਜਗਦਾ ਕਾਹਤੋਂ ਹੈ? ਮੈਂ ਕਹਿੰਦਾ ਸੀ ਮਰਨ ਵਾਲੀ ਤਾਂ ਮਰ ਗਈ, ਜੋ ਡਾਢੇ ਰੱਬ ਨੂੰ ਮਨਜ਼ੂਰ ਸੀ ਹੋ ਗਿਆ, ਉਹਦੇ ਮੂਹਰੇ ਕੋਈ ਜ਼ੋਰ ਨਹੀਂ, ਪਰ ਆਪਾਂ ਪਾਠ ਹੀ ਰਖਵਾ ਦਈਏ, ਔਰੀ ਦੀ ਰੂਹ ਨਾ ਭਟਕਦੀ ਫਿਰੇ ਕਿਤੇ। ਸਾਰੀ ਉਮਰ ਸੁੱਖ ਨਹੀਂ ਦੇਖਿਆ ਵਿਚਾਰੀ ਨੇ, ਕਿਤੇ ਹੁਣ ਵੀ ਨਾ ਉੱਠਲੀ ਫਿਰੇ। ਕਹਿੰਦਾ ਸੰਤੂ ਫਿਸ ਪਿਆ। ਪਾਠ ਰੱਖ ਲੈਨੇ ਆ, ਪਰ ਗਿਆਨੀ ਜੀ, ਪੈਸਾ ਤਾਂ ਜ਼ਹਿਰ ਖਾਣ ਨੂੰ ਨਹੀਂ ਕੋਲੇ, ਕਰੀਏ ਤਾਂ ਕੀ ਕਰੀਏ? ਦਿਲ ਤਾਂ ਬਥੇਰਾ ਕਰਦਾ ਹੈ। ਆਪਾਂ ਇਉਂ ਕਰਦੇ ਹਾਂ। ਸੰਤੂ ਨੇ ਸਿਰ ਉੱਚਾ ਚੁੱਕਿਆ। ਵੱਡਾ ਦਾਤਾ ਤਿਲ ਨਾ ਤਮਾਏ, ਰੱਬ ਪੈਸੇ ਦਾ ਨਹੀਂ ਸ਼ਰਧਾ ਭਾਵਨਾ ਦਾ ਹੈ। ਆਪਾਂ ਗੁਰਦੁਆਰੇ ਹੀ ਸਹਿਜ ਪਾਠ ਰੱਖ ਲੈਂਦੇ ਹਾਂ, ਸੰਗਰਾਂਦ ਵਾਲੇ ਦਿਨ ਭੋਗ ਪਾ ਕੇ ਅਰਦਾਸ ਕਰ ਦਿਆਂਗੇ, ਫਿਕਰ ਕਿਉਂ ਕਰਦਾ? ਸੰਤੀ ਸਾਰੇ ਪਿੰਡ ਦੀ ਸਾਂਝੀ ਸੀ, ਸੰਗਤ ਦਾ ਲਿਆਂਦਾ, ਸਿੱਧਾ ਸੰਗਤ ਨੇ ਹੀ ਛਕ ਲੈਣਾ। ਸੰਤੂ ਹਲਕਾ ਹੋ ਗਿਆ, ਦਿਲ ਤੋਂ ਪੱਥਰ ਬੋਝ ਉਤਰ ਗਿਆ। ਚਾਹੇ ਉਹ ਸੰਤੀ ਨੂੰ ਦਿਨ ਰਾਤ ਗਾਲ ਦੁੱਪੜ ਕਰਦਾ ਸੀ, ਲੜਦਾ ਸੀ, ਪਰ ਸੰਤੀ ਦੀ ਅਣਹੋਂਦ ਨੇ ਉਸ ਨੂੰ ਦੁਨੀਆ ਵਿੱਚ ਇਕੱਲਾ ਕਰ ਦਿੱਤਾ ਸੀ। ਇਕਲੌਤੇ ਪੁੱਤਰ ਪਾਲੇ ਤੇ ਘਰ ਵਾਲੀ ਸੰਤੀ ਦੀਆਂ ਉੱਪਰੋਂ ਥਲੀ ਦੋ ਮੌਤਾਂ ਨੇ ਉਸ ਨੂੰ ਜੜ੍ਹੋਂ ਪੁੱਟ ਛੱਡਿਆ ਸੀ। ਗਿਆਨੀ ਪੂਰਨ ਸਿੰਘ ਨੇ ਗੁਰਦੁਆਰਾ ਪਾਠ ਰਖਵਾ ਕੇ ਸੰਗਰਾਂਦ ਵਾਲੇ ਦਿਨ ਭੋਗ ਪਾ ਦਿੱਤਾ ਤੇ ਸੰਤੀ ਦੀ ਆਤਮਾ ਦੀ ਸ਼ਾਂਤੀ ਨਿਮਿਤ ਅਕਾਲ ਪੁਰਖ ਅੱਗੇ ਅਰਦਾਸ ਕਰ ਦਿੱਤੀ। ਭੋਗ ਤੋਂ ਪਿੱਛੋਂ ਕਮਲੀ ਕੁੜੀ ਮੇਲੋ ਦੀ ਮਾਂ ਨੇ ਗਿਆਨੀ ਨੂੰ ਇੱਕ ਅਜੀਬ ਗੱਲ ਆ ਦੱਸੀ ਤਾਂ ਗਿਆਨੀ ਖੜ੍ਹਾ ਖੜੋਤਾ ਹੀ ਧੁਰੋਂ ਹਿੱਲ ਗਿਆ। ਅਣਹੋਣੀ ਗੱਲ ਦਿਮਾਗ ਵਿੱਚ ਟਕੂਏ ਵਾਂਗ ਵੱਜੀ ਸੀ। ਗਿਆਨੀ ਦਾ ਕਪਾਲ ਪਾਟ ਗਿਆ। ਮੇਲੋ ਨੂੰ ਗਰਭ ਠਹਿਰ ਗਿਆ ਸੀ। ਕੁੜੀ ਦੀ ਮਾਂ ਬਚਿੰਤ ਕੌਰ ਬੌਂਦਲੀ ਫਿਰਦੀ ਸੀ। ਅੱਖਾਂ ਅੱਗੇ ਹਨੇਰ ਛਾ ਗਿਆ ਸੀ। ਕੋਈ ਬਾਂਹ ਫੜਨ ਵਾਲਾ ਨਹੀਂ ਸੀ। ਰੱਬ ਵਰਗਾ ਆਸਰਾ ਤੱਕ ਕੇ ਉਹ ਗਿਆਨੀ ਕੋਲ ਗੁਰਦੁਆਰੇ ਆਈ ਸੀ। ਬਚਿੰਤ ਕੌਰੇ, ਤੂੰ ਪਹਿਲਾਂ ਨਾ ਗੱਲ ਕੀਤੀ, ਹੁਣ ਨੱਕ ਤੇ ਦੀਵਾ ਆ ਬਾਲਿਆ। ਗਿਆਨੀ ਜੀ, ਮੈਨੂੰ ਤਾਂ ਆਪ ਰਾਤ ਪਤਾ ਲੱਗਿਆ ਜਦੋਂ ਕੁੜੀ ਨੇ ਉਲਟੀਆਂ ਕੀਤੀਆਂ। ਉਹ ਕੁਰਲਾਈ। ਗਿਆਨੀ ਦੁਬਿਧਾ ਵਿੱਚ ਫਸ ਗਿਆ। ਫਿਰਾਕ ਦਿਮਾਗ ਕੋਈ ਸਕੀਮ ਨਹੀਂ ਫੜ ਰਿਹਾ ਸੀ। ਗਿਆਨੀ ਨੇ ਕਈ ਵਾਰ ਮੱਥੇ ਤੇ ਹੱਥ ਮਾਰਿਆ। ਗਿਆਨੀ ਜੀ, ਕੋਈ ਹੱਲ ਲੱਭੋ, ਵਿਧੀ ਸੋਚੋ। ਇਹ ਤਾਂ ਅੱਗੋਂ ਹੀ ਬੱਜੋ ਰਤੀ ਹੈ ਵਿਚਾਰੀ, ਕਿਸੇ ਨੇ ਲੈਣੀ ਨਹੀਂ। ਮੁਸਲਮਾਨਾਂ ਦੀ ਪੈ ਜੇ ਬੇੜੀ। ਗਿਆਨੀ ਜੀ, ਹੋਣ ਵਾਲੇ ਜਵਾਕ ਨੂੰ ਵੀ ਲੋਕ ਮੁਸਲਿਆਂ ਦੀ ਔਲਾਦ ਹੀ ਦੱਸਿਆ ਕਰਨਗੇ। ਆਏ ਵੇ ਰੱਬਾ, ਕਿਹੜੇ ਖੂਹ 'ਚ ਜਾਵਾਂ ਵੇ, ਚੱਕ ਲੈ ਵੇ ਰੱਬਾ ਮੈਨੂੰ ਜੇ ਕਿਤੇ ਸੁਣਦਾ ਤਾਂ। ਬਚਿੰਤ ਕੌਰ ਦੁਹੱਥੜ ਮਾਰ ਕੇ ਧਰਤੀ ਤੇ ਭੁੰਜੇ ਹੀ ਬੈਠ ਗਈ। ਬਚਿੰਤ ਕੁਰੇ, ਜਿਹੜਾ ਕੁਝ ਹੋਣਾ ਹੈ ਹੋ ਕੇ ਹੀ ਰਹਿਣਾ ਹੈ, ਇਹਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਟਾਲ ਸਕਦੀ। ਤੂੰ ਇਉਂ ਕਰ, ਘਰ ਨੂੰ ਜਾ, ਮੈਂ ਕਰਦਾ ਕੋਈ ਜੁਗਾੜ। ਬਾਬੇ ਨਾਨਕ ਤੇ ਭਰੋਸਾ ਰੱਖ, ਆਪੇ ਕੋਈ ਰਾਹ ਦਿਖਾਊ। ਗਿਆਨੀ ਨੇ ਬਚਿੰਤ ਕੌਰ ਨੂੰ ਹੌਸਲਾ ਦੇ ਕੇ ਤੋਰ ਦਿੱਤਾ। ਏ ਬਾਬਾ ਨਾਨਕ, ਤੂੰ ਵੀ ਕਦੇ ਅਕਾਲ ਪੁਰਖ ਨੂੰ ਮਿਹਣਾ ਮਾਰਿਆ ਸੀ, ਏਤੀ ਮਾਰ ਪਈ ਕੁਰਲਾਣਾ, ਤੈਂ ਕੀ ਦਰਦ ਨਾ ਆਇਆ। ਕੋਈ ਰਾਹ ਦੇ ਮੇਰੇ ਸਤਿਗੁਰ, ਦਇਆ ਕਰੋ, ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਬੇਨਤੀਆਂ ਕਰਦਾ ਗਿਆਨੀ ਮਾਈ ਹਰ ਕੌਰ ਕੋਲ ਆ ਗਿਆ। ਤਕੜੀ ਐ ਤਾਈ? ਇਹ ਕਾਹਦੇ ਤਕੜੇ ਆ ਪੁੱਤ ਪੂਰਨ ਸਿਆਂ, ਤੈਨੂੰ ਪਤਾ ਹੀ ਐ ਮਾਤੜਾਂ ਦੇ ਹਾਲ ਦਾ। ਉਹ ਤਾਂ ਤਾਈ ਦਿਸੀ ਜਾਂਦਾ। ਕਿਵੇਂ ਆਇਆ ਸੀ ਪੁੱਤ? ਤਾਈ ਕੀ ਦੱਸਾਂ, ਜਦੋਂ ਬੰਦੇ ਤੇ ਬਿਪਤਾ ਪੈਂਦੀ ਆ, ਕਹਿੰਦੇ ਸੁੱਬੀ ਸੱਪ ਬਣ ਜਾਂਦੀ ਆ। ਇੱਕ ਅਵੱਲੀ ਬਿਪਤਾ ਖੜ੍ਹੀ ਹੋਈ ਆ ਤਾਈ। ਕੀ ਪੁੱਤ?
ਹਰਕੌਰ ਗੰਭੀਰ ਹੋ ਗਈ। ਬਚਿੰਤ ਕੌਰ ਦੀ ਆਹ ਕੁੜੀ ਆ ਨਾ ਮੇਲੋ? ਆਹੋ, ਮੁਸਲਮਾਨਾਂ ਨੇ ਉਹਦੀ ਖੇਹ ਖਰਾਬ ਕੀਤੀ ਸੀ ਤੇ ਉਹਨੂੰ ਬੱਚਾ ਬੱਚੀ ਹੋਣ ਵਾਲਾ ਹੈ। ਆਖਰੂ ਵਾਖਰੂ, ਇੱਕ ਵਿਚਾਰੀ ਊਂ ਕਮਲੀ ਤੇ ਇੱਕ ਵਾਹਿਗੁਰੂ ਵਾਹਿਗੁਰੂ, ਤੇ ਇੱਕ ਆਹ ਸਿਆਪਾ ਖੜ੍ਹਾ ਹੋ ਗਿਆ। ਏ ਸੱਚੇ ਪਾਤਸ਼ਾਹ, ਕੁੜੀ ਦੀ ਮਾਂ ਤਾਂ ਉਸ ਗੱਲ ਦੇ ਆਖਣ ਵਾਂਗੂ ਕਿਸੇ ਪਾਸੇ ਦੀ ਨਹੀਂ ਰਹੀ। ਪਿਓ ਹੁੰਦਾ ਵੀ ਬੰਨ ਸੁਭ ਕਰਦਾ, ਕੱਲੀ ਬੁੜੀ ਵਿਚਾਰੀ ਕੀ ਕਰੇ? ਕੋਈ ਵਸ ਨਹੀਂ ਪੁੱਤ, ਕੋਈ ਦੋਸ਼ ਨਹੀਂ ਵਿਚਾਰੀ ਨੂੰ। ਹਰਕੌਰ ਨੇ ਸਿਰ ਫੇਰਿਆ। ਮੈਂ ਤਾਂ ਹੋਰ ਚੋਰਾ ਕਰਦਾ ਤਾਈ, ਬਈ ਕੁੱਥਾਂ ਤੋਂ ਰੁੱਝੀ ਸਹੁਰਾ ਹਕੀਮ, ਇਹ ਕੁੜੀ ਦਾ ਬਣੂ ਕੀ? ਜਿਹੜੀ ਵੱਜ ਪਈ ਸੀ ਉਹ ਤਾਂ ਪਈ ਸੀ, ਪਰ ਆਹ ਕਲੰਕ ਕਿੱਥੇ ਤੂੰ? ਜਵਾਕ ਪਾਲਣ ਵਾਲੀ ਵੀ ਹਾਲਤ ਨਹੀਂ ਇਹਦੀ। ਕੁੜੀ ਦੀ ਮਾਂ ਉਦੋਂ ਕਮਲੀ ਹੋਈ ਫਿਰਦੀ ਐ, ਰੋਂਦੀ ਧਾਹ ਨਹੀਂ ਧਰਦੀ। ਕੀ ਕਰੇ ਪੁੱਤ, ਕੀ ਕਰੇ ਵਿਚਾਰੀ? ਕਈ ਦਿਨ ਗਿਆਨੀ ਸਕੀਮਾਂ ਲੜਾਉਂਦਾ ਫਿਰਦਾ ਰਿਹਾ। ਕੁੜੀ ਦੀ ਮਾਂ ਬਚਿੰਤ ਕੌਰ ਨੂੰ ਧਰਵਾਸ ਦਿਵਾਉਂਦਾ ਰਿਹਾ। ਉਹ ਬਚਿੰਤ ਕੌਰ ਦਾ ਦਿਲ ਤਰਵਾਉਂਦਾ, ਪਰ ਉਸ ਦਾ ਆਪਣਾ ਦਿਲ ਦੀਵੇ ਦੀ ਲਾਟ ਵਾਂਗ ਡੋਲਦਾ ਰਹਿੰਦਾ, ਭਟਕਿਆ ਦਿਮਾਗ ਮੋਸ਼ਨ ਨਾ ਫੜਦਾ। ਥੱਕ ਹਾਰ ਕੇ ਗਿਆਨੀ ਫਿਰ ਗੁਰੂ ਮਹਾਰਾਜ ਅੱਗੇ ਨੱਕ ਰਗੜਨਾ ਸ਼ੁਰੂ ਕਰ ਦਿੰਦਾ। ਕੋਈ ਰਸਤਾ ਦਿਖਾਉਣ ਲਈ ਲੇਲੜੀਆਂ ਕੱਢਦਾ, ਰੱਬ ਨੂੰ ਤਾਹਣੇ ਮਿਹਣੇ ਦਿੰਦਾ ਰਹਿੰਦਾ। ਇੱਕ ਦਿਨ ਹਰਕੌਰ ਨੇ ਉਸ ਨੂੰ ਸੁਨੇਹਾ ਦੇ ਕੇ ਬੁਲਾਇਆ। ਗਿਆਨੀ ਝੱਟ ਹਾਜ਼ਰ ਹੋ ਗਿਆ। ਅੰਤੂ ਵਿਚਾਰੇ ਦੀ ਕੋਈ ਉਮਰ ਹੈ, ਸਾਰਾ 40 ਸਾਲਾਂ ਦਾ ਤਾਂ ਹੈਗਾ, ਹਰਕੌਰ ਆਖ ਰਹੀ ਸੀ। ਗਿਆਨੀ ਨਿਰੁੱਤਰ ਸੀ, ਖਾਮੋਸ਼ ਸੀ, ਸੋਚਾਂ ਦੇ ਸਮੁੰਦਰ ਵਿੱਚ ਡਿੱਗਿਆ ਹੋਇਆ ਸੀ। ਪੁੱਤ, ਮਾਂ ਬਿਮਾਰ ਰਹਿੰਦੀ ਸੀ ਵਿਚਾਰੇ ਦੀ, ਇਸ ਕਰਕੇ ਛੋਟੇ ਜਿਹੇ ਦਾ ਹੀ ਵਿਆਹ ਕਰ ਲਿਆ ਸੀ। ਕਬੀਲਦਾਰੀ ਸਿਰ ਪੈ ਗਈ ਤੇ ਫਿਰ ਤੈਨੂੰ ਪਤਾ ਹੀ ਐ ਘਰਾਂ ਦਾ। ਪਰ ਤਾਈ, ਉਹਦੀ ਤੇ ਕੁੜੀ ਦੀ ਉਮਰ ਦਾ ਅੱਧੋ ਅੱਧੀ ਦਾ ਫਰਕ ਹੈ। ਉਹ 40 ਸਾਲਾਂ ਦਾ ਤੇ ਕੁੜੀ ਸਾਰੀ ਆ 20 ਸਾਲਾਂ ਦੀ ਹੈ। ਫੇਰ ਕੀ ਹੋ ਗਿਆ ਪੁੱਤ, ਕੋਈ ਮੁੰਡਾ ਖੁੰਡਾ ਤਾਂ ਇਹਨੂੰ ਵਸਾਉਣੋਂ ਰਿਹਾ। ਇਹਨੂੰ ਤਾਂ ਵਿਚਾਰੀ ਨੂੰ ਕੋਈ ਲੋੜਵੰਦ ਹੀ ਕਬੂਲ ਕਰੂ। ਗੱਲ ਤੋਰ ਕੇ ਦੇਖ ਲੈ ਸਾਰੇ ਇਲਾਕੇ 'ਚ, ਜੇ ਕੋਈ ਨੱਕ ਤੇ ਮੱਖੀ ਬੈਠਣ ਦੇ ਗਿਆ ਤਾਂ ਆਖ ਦੀਂ। ਲੋਕੀਂ ਵੀ ਪੁੱਤ ਦੂਰੋਂ ਪੱਖੀ ਝੱਲਣ ਵਾਲੇ ਹੁੰਦੇ ਆ। ਤਾਈ, ਦੁਨੀਆ ਮੂੰਹ 'ਚ ਛਿੱਤਰ ਨਾ ਦੇਊ। ਗਿਆਨੀ ਕੰਬਿਆ। ਦੁਨੀਆ ਨੇ ਤਾਂ ਪੁੱਤ ਮੇਰਿਆ ਕੁਛ ਨਾ ਕੁਛ ਆਖੀ ਜਾਣਾ। ਦੁਨੀਆ ਕਮਲਿਆ ਪੁੱਤਾ, ਕਿਸੇ ਨੇ ਜਿੱਤੀ ਆ? ਦੁਨੀਆ ਵੀ ਸ਼ੇਰਾ ਹੱਸਦਿਆਂ ਨਾਲ ਹੱਸਣ ਵਾਲੀ ਆ, ਰੋਂਦਿਆਂ ਕੋਲ ਕੋਈ ਨਹੀਂ ਰੋਣ ਆਉਂਦਾ। ਕਿੰਨੇ ਦਿਨ ਹੋ ਗਏ ਬਚਿੰਤ ਕੌਰ ਨੂੰ ਬਿਲਕਦੀ ਨੂੰ, ਆਇਆ ਕੋਈ ਵਰਾਉਣ? ਮੇਰੀ ਮੰਨੋ ਤਾਂ ਚੁੱਪ ਕਰਕੇ ਸੰਤੂ ਨਾਲ ਆਨੰਦ ਕਾਰਜ ਕਰ ਦਿਓ। ਉਹ ਵੀ ਵਿਚਾਰਾ ਸੰਤੀ ਮਰੀ ਤੋਂ ਬਾਅਦ ਕੱਖੋਂ ਹੌਲਾ ਹੋ ਗਿਆ। ਪਾਲੇ ਦੇ ਦੁੱਖ ਨੇ ਉਹਨੂੰ ਅੰਦਰੋਂ ਅੰਦਰ ਹੀ ਜਰ ਲਿਆ। ਕੀ ਹੋ ਗਿਆ ਬਈ, ਮੂੰਹੋਂ ਨਹੀਂ ਕਹਿ ਕੇ ਸੁਣਾਉਂਦਾ, ਅੰਦਰੋਂ ਦੁਖੀ ਬਥੇਰਾ। ਸੰਤੀ ਦੇ ਤੁਰ ਜਾਣ ਤੋਂ ਬਾਅਦ ਉਹੀ ਚੁੱਪ ਵੱਟ ਗਿਆ। ਪਰ ਤਾਈ, ਇੱਕੋ ਪਿੰਡ 'ਚ ਰਹਿੰਦੇ ਆ, ਇਹ ਕਿਵੇਂ ਹੋਊ? ਦੁਨੀਆ ਨੇ ਲਾਲਾ ਲਾਲਾ ਕਰਨੀ ਆ। ਐ ਪੁੱਤ, ਉੱਜੜ ਕੇ ਆ ਕੇ ਇੱਕੋ ਪਿੰਡ ਵਸੇ ਹੈ, ਪਿੱਛੋਂ ਤਾਂ ਮੀਹਾਂ ਕੋਹਾਂ ਦਾ ਫਰਕ ਹੈ। ਜੇ ਕੁੜੀ ਦਾ ਹੱਗਾ ਸਵਾਰਨਾ ਤਾਂ ਲੋਕਾਂ ਦੀਆਂ ਅਵਲੀਆਂ ਸਬਲੀਆਂ 4 ਦਿਨ ਸੁਣਨੀਆਂ ਪੈਣਗੀਆਂ, ਪਿੱਛੋਂ ਸਾਰਾ ਕੁਝ ਸਾਵਾਂ ਹੋ ਜਾਊ। ਬੁੜੀਆਂ ਕੱਸ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ। ਚਮਿਆਰਾਂ ਦੀ ਸ਼ਹਿਰੋਂ ਆਈ ਨਵੀਂ ਨਵੀਂ ਨੂੰਹ ਨੂੰ ਖੱਲ ਦਾ ਮੁਸ਼ਕ ਆਇਆ ਕਰੇ। ਉਸਨੇ ਨੱਕ ਬੁੱਲ ਮਾਰਦੀ ਨੇ ਸਾਰੀ ਦਿਹਾੜੀ ਸਫਾਈ ਕਰੀ ਜਾਣੀ। ਕਈ ਦਿਨ ਮੁਸ਼ਕ ਆਉਂਦਾ ਰਹਿਣ ਕਰਕੇ ਦਿਮਾਗ ਉਹ ਜਿਹਾ ਹੀ ਹੋ ਗਿਆ। ਮੁਸ਼ਕ ਵਾਲਾ ਦਿਮਾਗ ਮਰ ਗਿਆ, ਮੁਸ਼ਕ ਆਉਣੋਂ ਹਟਣਾ ਹੀ ਸੀ। ਫਿਰ ਹੁੱਬ ਹੁੱਬ ਕੇ ਗੁਆਂਢੀਆਂ ਨੂੰ ਦੱਸਦੀ ਫਿਰਿਆ ਕਿ ਮੈਂ ਤਾਂ ਮਹੀਨਾ ਸਫਾਈ ਕਰਦੀ ਰਹੀ, ਹੁਣ ਜਾ ਕੇ ਮੁਸ਼ਕ ਆਉਣੋਂ ਹਟਿਆ। ਉਹ ਗੱਲ ਲੋਕਾਂ ਦੀ ਹੈ ਪੁੱਤ, 4 ਦਿਨ ਜਾਬਾਂ ਦਾ ਭੇੜ ਕਰਕੇ ਹਟ ਜਾਣਗੇ। ਨਾਲੇ ਤੈਨੂੰ ਪਤਾ ਹੀ ਆ ਬਈ ਆਪਣੇ ਪਿਛਲੇ ਪਿੰਡ ਮਲੌਦਾਂ ਦੇ ਇੰਦਰ ਨੇ ਪਿੰਡ ਦੀ ਜੁਲਾਹੀ ਘਰੇ ਵਾੜ ਲਈ ਸੀ। ਲੋਕਾਂ ਨੇ 4 ਦਿਨ ਕਚੀਰਾ ਕੀਤਾ, ਫਿਰ ਉਹੀ ਪਿੰਡ ਤੇ ਉਹੀ ਇੰਦਰ ਤੇਰੇ ਸਾਹਮਣੇ ਹੈ, ਪੁੱਤਾਂ ਪੋਤਿਆਂ ਵਾਲਾ ਹੋ ਕੇ ਮਰਿਆ। ਹਰਕੌਰ ਦੀਆਂ ਨਿੱਗਰ ਦਲੀਲਾਂ ਨੇ ਗਿਆਨੀ ਦੀ ਤਹਿ ਲਾ ਦਿੱਤੀ, ਸਹਿਮਤ ਕਰ ਲਿਆ। ਨਾਲੇ ਪੁੱਤ ਜੱਟਾਂ ਦੀ ਜਵਾਨ ਕੁੜੀ ਐ, ਮਰਦ ਤੋਂ ਕਾਹਦਾ ਡਰ? ਹਰਕੌਰ ਦੀਆਂ ਠੋਸ ਦਲੀਲਾਂ ਅੱਗੇ ਗਿਆਨੀ ਹਾਰ ਗਿਆ। ਤਾਈ ਤੂੰ ਇੱਕ ਕੰਮ ਕਰ। ਬੋਲ ਪੁੱਤ, ਬੁੜੀਆਂ ਦੀ ਗੱਲ ਬੁੜੀਆਂ ਨਾਲ ਹੋਰ ਹੁੰਦੀ ਐ। ਤੂੰ ਬਚਿੰਤ ਕੌਰ ਨਾਲ ਇਸ ਬਾਰੇ ਗੱਲ ਚਲਾ, ਬਾਕੀ ਅਸੀਂ ਸਾਂਭ ਲਵਾਂਗੇ। ਕੋਈ ਹਰਜ ਨਹੀਂ, ਮੈਂ ਗੱਲ ਕਰ ਲੈਨੀ ਆ। ਧੀ ਧਿਆਣੀ ਦੀ ਜ਼ਿੰਦਗੀ ਦਾ ਸਵਾਲ ਹੈ ਪੁੱਤ, ਇਹ ਤਾਂ ਨਿਰਾ ਹੀ ਪੁੰਨ ਹੈ। ਗਿਆਨੀ ਗੁਰਦੁਆਰੇ ਨੂੰ ਤੁਰ ਗਿਆ। ਹਰਕੌਰ ਬਚਿੰਤ ਕੌਰ ਕੋਲ ਚਲੀ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।